ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਮਿੰਦਰਪਾਲ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇੱਕ ਅਹਿਮ ਤੇ ਇਤਿਹਾਸਕ ਫੈਸਲਾ ਲੈਂਦੇ ਹੋਏ ਪੰਜਾਬ ਦੇ ਵੱਖ-ਵੱਖ ਸਕੂਲ ਆਫ ਐਮੀਨੈਂਸ ਦੇ ਵਿੱਚੋਂ 600 ਵਿਦਿਆਰਥੀਆਂ ਨੂੰ ਚੁਣ ਕੇ ਅੰਮ੍ਰਿਤਸਰ ਦੇ ਸਕੂਲ ਆਫ ਐਮੀਨੈਂਸ ਦੇ ਵਿੱਚ ਇੱਕ ਉਹਨਾਂ ਦੇ ਲਈ ਇੱਕ ਰਿਹਾਇਸ਼ੀ ਕੈਂਪ ਲਗਾਇਆ ਗਿਆ ਹੈ ਤੇ ਇਹ ਰਿਹਾਇਸ਼ੀ ਕੈਂਪ ਇਸ ਤੋਂ ਪਹਿਲਾਂ ਕਦੇ ਵੀ ਨਹੀਂ ਲੱਗਿਆ। ਤੇ ਇਸ ਰਿਹਾਇਸ਼ੀ ਕੈਂਪ ਦੀ ਖਾਸ ਗੱਲ ਇਹ ਹੈ ਕਿ ਜੋ ਇਹ ਵਿਦਿਆਰਥੀ ਜੋ ਪੰਜਾਬ ਦੇ ਵੱਖ-ਵੱਖ ਸਕੂਲਾਂ ਦੇ ਵਿੱਚੋਂ ਚੁਣ ਕੇ ਆਏ ਨੇ ਤੇ ਇਹਨਾਂ ਨੂੰ ਮੈਰਿਟ ਦੇ ਆਧਾਰ ਤੇ ਚੁਣਿਆ ਗਿਆ ਹੈ, ਸ਼ਾਰਟਲਿਸਟ ਕੀਤਾ ਗਿਆ ਹੈ। ਇਹ 600 ਵਿਦਿਆਰਥੀ ਇਸ ਕੈਂਪ ਦੇ ਵਿੱਚ 9 ਦਿਨ ਤੱਕ, ਯਾਨੀ ਕਿ 23 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ ਵੱਖ-ਵੱਖ ਜੋ ਮੁਕਾਬਲੇ ਦੀਆਂ ਪ੍ਰੀਖਿਆਵਾਂ ਨੇ, ਜਿਨ੍ਹਾਂ ਦੇ ਵਿੱਚ IIT, JEE ਤੇ ਜੋ ਹੋਰ ਪ੍ਰੀਖਿਆਵਾਂ ਨੇ, ਇਹਨਾਂ ਦੇ ਵਿੱਚ ਹਿੱਸਾ ਲੈਣ ਦੇ ਲਈ ਸਟ੍ਰੈਟਜੀ ਸਿੱਖਣਗੇ ਤੇ ਉਹਨਾਂ ਨੂੰ ਗਾਈਡੈਂਸ ਦਿੱਤੀ ਜਾਵੇਗੀ। ਤੇ ਇਹਨਾਂ ਵਿਦਿਆਰਥੀਆਂ ਦੇ ਨਾਲ ਅਸੀਂ ਜਦੋਂ ਗੱਲਬਾਤ ਕੀਤੀ ਤਾਂ ਇਹ ਵਿਦਿਆਰਥੀ ਬੜੇ ਖੁਸ਼ ਨਜ਼ਰ ਆਏ ਤੇ ਉਹਨਾਂ ਦਾ ਕਹਿਣਾ ਸੀ ਕਿ ਜੋ ਉਹ ਸਕੂਲ ਦੇ ਵਿੱਚ ਸਿੱਖਦੇ ਨੇ ਉਹ ਵੀ ਬਹੁਤ ਵਧੀਆ ਉਹਨਾਂ ਨੂੰ ਅਧਿਆਪਕਾਂ ਵੱਲੋਂ ਸਿਖਾਇਆ ਜਾਂਦਾ ਹੈ, ਲੇਕਿਨ ਇਸ ਕੈਂਪ ਦੇ ਵਿੱਚ ਉਹਨਾਂ ਨੂੰ ਜੋ ਸਿਖਾਇਆ ਜਾਂਦਾ ਹੈ ਉਹ ਉਸ ਤੋਂ ਕਿਤੇ ਵੱਧ ਕੇ ਹੈ। ਤੇ ਇਸ ਦੇ ਲਈ ਉਹਨਾਂ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਵੀ ਕੀਤਾ। ਤੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਇਹ ਜਿਹੜਾ ਉਹਨਾਂ ਨੇ ਉਪਰਾਲਾ ਕੀਤਾ ਹੈ, ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਬਹੁਤ thanks ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇੰਨਾ ਵੱਡਾ ਮੌਕਾ ਦਿੱਤਾ ਇੱਥੇ ਆਉਣ ਦਾ। ਅਤੇ ਇਹ ਜਿਹੜੇ ਕੋਚਿੰਗਸ ਦੀ ਸਾਨੂੰ ਇਨਫੋਰਮੇਸ਼ਨ ਹੈ, ਸਾਨੂੰ ਉਹਨਾਂ ਨੇ ਦਿੱਤੀ ਹੈ, ਜੋ ਕਿ ਸਾਡੇ ਅੱਗੇ ਜਾ ਕੇ ਬਹੁਤ ਕੰਮ ਆਏਗੀ। ਅਤੇ ਜਿੱਦਾਂ ਕਿ ਇੱਥੇ ਸਾਰੇ ਕੈਂਪ ਜਿਹੜਾ ਔਰਗਨਾਈਜ਼ ਕੀਤਾ ਗਿਆ, ਉਹਦੇ ਲਈ ਜਿੰਨੀਆਂ ਵੀ ਫੈਸਿਲਿਟੀਜ਼ ਨੇ ਬਹੁਤ ਅੱਛੀਆਂ ਨੇ। ਜਿੰਨੇ ਵੀ ਇੱਥੇ ਸਟਾਫ ਆਏ ਹੋਏ ਨੇ, ਟੀਚਰਸ ਨੇ, ਬਹੁਤ ਜ਼ਿਆਦਾ ਫਰੈਂਡਲੀ ਨੇ ਅਤੇ ਸਾਡੀ ਹਰੇਕ ਪ੍ਰੋਬਲਮ ਨੂੰ ਸੋਲਵ ਕਰਨ 'ਚ ਸਾਡੀ ਹੈਲਪ ਕਰਦੇ ਆ।
ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਹੋਣਾ ਵੱਲੋਂ ਇੱਕ ਜਿਹੜੀ ਇਹ ਉਪਰਾਲਾ ਕੀਤਾ ਗਿਆ, 1500 ਬੱਚਿਆਂ ਨੇ ਇਸ ਦੇ ਫਾਰਮ ਫਿਲ ਕੀਤੇ ਸੀ, 600 ਬੱਚੇ ਇਸ ਜਗ੍ਹਾ ਤੇ ਹੈਗੇ ਨੇ।
ਹਾਂਜੀ।
ਸੋ 600 ਬੱਚਿਆਂ ਦੇ ਵਿੱਚ ਅੱਜ ਤੁਸੀਂ ਪੜ੍ਹ ਰਹੇ ਹੋ, ਕਾਫੀ ਵੈਲ ਐਜੂਕੇਟਿਡ ਟੀਚਰਸ ਤੁਹਾਨੂੰ ਮਿਲੇ ਨੇ, ਕੀ ਕਹਿਣਾ ਚਾਹੋਗੇ?
ਜਿਹੜਾ ਉਹਨਾਂ ਨੇ ਉਪਰਾਲਾ ਕੀਤਾ ਹੈ, ਅਸੀਂ ਬਹੁਤ ਉਹਨਾਂ ਦਾ ਥੈਂਕਫੁਲ ਵੀ ਕਰਦੇ ਹਾਂ ਅਤੇ ਇੰਨੇ ਜ਼ਿਆਦਾ ਬੱਚਿਆਂ ਵਿੱਚੋਂ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਅਤੇ ਅਸੀਂ ਬਹੁਤ ਲੱਕੀ ਫੀਲ ਕਰਦੇ ਹਾਂ ਅਤੇ ਆਪਣੇ ਪੇਰੈਂਟਸ ਸਾਡੇ ਵੀ ਬਹੁਤ ਅੱਛਾ ਫੀਲ ਕਰਦੇ ਨੇ ਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਪੜ੍ਹ ਵੀ ਰਹੇ ਹਾਂ ਅਤੇ ਇੰਜੋਏ ਵੀ ਕਰਦੇ ਹਾਂ। ਅਤੇ ਇੱਥੇ ਆ ਕੇ ਸਾਨੂੰ ਹੋਰ ਜ਼ਿਆਦਾ ਇਨਫੋਰਮੇਸ਼ਨ ਮਿਲੀ, ਜਿਹੜੀ ਸਾਨੂੰ ਸਕੂਲ ਤੋਂ ਵੀ ਮਿਲ ਰਹੀ ਸੀ, ਉਹ ਤੋਂ ਅੱਗੇ ਵੀ ਸਾਨੂੰ ਕਾਫੀ ਜ਼ਿਆਦਾ ਇਨਫੋਰਮੇਸ਼ਨ ਮਿਲੀ ਕਿ ਇਕੱਲਾ JEE crack ਕਰਨਾ ਨਹੀਂ ਸਭ ਕੁਛ ਹੁੰਦਾ, ਅਸੀਂ ਇਹਨੂੰ ਕਰਕੇ ਹੋਰ ਵੀ ਕਾਫੀ ਕੁਛ ਕਰ ਸਕਦੇ ਹਾਂ।
ਸਰ, ਸਭ ਤੋਂ ਪਹਿਲਾਂ ਤਾਂ ਪੰਜਾਬ ਗੌਰਮੈਂਟ ਦੇ ਆਪਾਂ ਬਹੁਤ ਥੈਂਕਫੁਲ ਹਾਂ, ਮਾਨ ਸਰਕਾਰ ਦੇ, ਸਾਡੇ ਐਜੂਕੇਸ਼ਨ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੇ, ਕਿ ਉਹਨਾਂ ਨੇ ਸਾਰੇ ਬੱਚਿਆਂ ਨੂੰ ਐਡਾ ਵੱਡਾ ਪਲੈਟਫਾਰਮ ਦਿੱਤਾ ਕਿ ਉਹ ਆਪਣੇ ਅੰਦਰਲੇ ਟੈਲੈਂਟ ਨੂੰ ਬਾਹਰ ਲੈ ਕੇ ਆਉਣ ਅਤੇ ਆਪਣੇ ਫਿਊਚਰ ਨੂੰ ਹੋਰ ਜ਼ਿਆਦਾ ਬਰਾਈਟ ਕਰ ਪਾਉਣ। ਅਤੇ ਸਾਨੂੰ ਇਹ ਕੈਂਪ ਬਹੁਤ ਜ਼ਿਆਦਾ ਇੰਟਰਸਟਿੰਗ ਲੱਗ ਰਿਹਾ ਐਂਡ ਬਹੁਤ ਖੁਸ਼ੀ ਹੈ ਕਿ ਉਪਰਾਲਾ ਕੀਤਾ ਗਿਆ ਹੈ।
ਅਤੇ ਇਹਦੇ ਵਿੱਚ ਸਾਨੂੰ ਸਾਰੀ ਫੈਸਿਲਿਟੀਜ਼ ਦਿੱਤੀਆਂ ਗਈਆਂ ਐਂਡ ਇਹ ਸਾਰੀਆਂ ਮੁਫਤ ਨੇ, ਫਰੀ ਆਫ ਕੋਸਟ ਨੇ। ਸਭ ਤੋਂ ਪਹਿਲਾਂ ਸਾਨੂੰ ਸਵੇਰੇ ਉਠਾ ਕੇ ਚਾਏ ਪਿਲਾਈ ਜਾਂਦੀ ਹੈ। ਉਸ ਤੋਂ ਬਾਅਦ ਸਾਨੂੰ PT ਵੀ ਕਰਾਈ ਜਾਂਦੀ ਹੈ। PT ਉਪਰੰਤ ਸਾਨੂੰ ਬ੍ਰੈਕਫਾਸਟ ਕਰਾਇਆ ਜਾਂਦਾ ਹੈ, ਜੋ ਕਿ ਕਾਫੀ ਅੱਛਾ ਹੁੰਦਾ ਹੈ। ਸਾਡੇ ਤਿੰਨੋਂ ਟਾਈਮ ਦੇ ਖਾਣੇ ਕਾਫੀ ਅੱਛੇ ਹੁੰਦੇ ਨੇ।
ਪੰਜਾਬ ਸਰਕਾਰ ਵੱਲੋਂ ਇਸ ਰਿਹਾਇਸ਼ੀ ਕੈਂਪ ਦੇ ਵਿੱਚ ਇਹਨਾਂ ਵਿਦਿਆਰਥੀਆਂ ਨੂੰ ਗਾਈਡੈਂਸ ਤੇ ਸਟ੍ਰੈਟਜੀ ਸਿਖਾਉਣ ਦੇ ਲਈ ਦਿੱਲੀ ਦੀਆਂ ਵੱਖ-ਵੱਖ ਜੋ ਸਹਿਯੋਗੀ ਸੰਸਥਾਵਾਂ ਨੇ, ਉਹਨਾਂ ਦਾ ਵੀ ਸਹਾਰਾ ਲਿਆ ਜਾ ਰਿਹਾ ਹੈ ਤੇ ਉੱਥੋਂ ਦਿੱਲੀ ਤੋਂ ਆਏ ਇਹ ਜੋ ਅਧਿਆਪਕ ਨੇ, ਇਹ ਇਹਨਾਂ ਬੱਚਿਆਂ ਨੂੰ ਵੱਖ-ਵੱਖ ਸਟ੍ਰੈਟਜੀਆਂ ਸਿਖਾ ਰਹੇ ਨੇ ਤੇ ਗਾਈਡੈਂਸ ਦੇ ਰਹੇ ਨੇ ਕਿ IIT, JEE ਤੇ ਨੀਟ ਵਰਗੀਆਂ ਪ੍ਰੀਖਿਆਵਾਂ, ਜੋ ਕਿ ਮੁਕਾਬਲੇ ਦੀਆਂ ਪ੍ਰੀਖਿਆਵਾਂ ਨੇ, ਤੇ ਜੋ ਕਮਜ਼ੋਰ ਵਰਗ ਦੇ ਲੋਕ ਨੇ, ਜੋ ਇਹਨਾਂ ਪ੍ਰੀਖਿਆਵਾਂ ਦੇ ਵਿੱਚ ਜੋ ਤਿਆਰੀ ਕਰਨ ਦੇ ਬਾਵਜੂਦ ਵੀ, ਕਾਬਲ ਹੋਣ ਦੇ ਬਾਵਜੂਦ ਵੀ ਬੈਠ ਨਹੀਂ ਸਕਦੇ ਕਿਉਂਕਿ ਬਹੁਤ ਜ਼ਿਆਦਾ ਮਹਿੰਗੇ ਇਹ ਪ੍ਰੀਖਿਆਵਾਂ ਹੁੰਦੀਆਂ ਨੇ, ਤਾਂ ਉਹ ਉਹਨਾਂ ਵਿਦਿਆਰਥੀਆਂ ਨੂੰ ਕਿਵੇਂ ਟ੍ਰੇਨਿੰਗ ਦੇ ਰਹੇ ਨੇ ਤੇ ਉਹਨਾਂ ਵਿਦਿਆਰਥੀਆਂ ਨੂੰ ਉਹ ਟ੍ਰੇਨਿੰਗ ਦੇ ਕੇ ਕਿਵੇਂ ਮਹਿਸੂਸ ਕਰ ਰਹੇ ਨੇ, ਆਓ ਸੁਣਦੇ ਹਾਂ।
सर, अभी तो currently the batch strength is around 600, 50-50 के बैचेस में डिवाइड किया गया है। और पर्टिकुलरली इंटरेस्ट की बात करें तो सर, जैसा 1500 students actually were interested, तो इस प्रोग्राम को initially it was for small scale, फिर इसको एक्सटेंड किया, फर्दर एक्सटेंड किया, तो वो दिख भी रहा है बच्चों में कि they are quite interested, उनका एनर्जी लेवल, उनका क्लास पार्टिसिपेशन काफ़ी अच्छा है।
अगर बात करूँ तो कॉम्पिटिटिव एग्ज़ाम के लिए लाखों में फ़ीस भरनी पड़ती है अलग अलग इंस्टीट्यूट्स में, ये बिल्कुल फ्री करवाया जा रहा है।
हाँ जी।
लगता है लोग इसका फ़ायदा उठाएंगे, लाभ उठाएंगे?
सर बिल्कुल सर, बिल्कुल। एक्चुअली लाखों की फ़ीस भरना हर बंदे के लिए संभव भी नहीं हो पाता और जो कर सकता है शायद उस हर बंदे के पास लाख रुपए होते भी नहीं है। तो sir, this is a really good initiative कि जो ज़रूरत वाला है स्टूडेंट है, जिसके पास वो दिमाग तो है, तो उसको अगर आप हेल्प कर दे रहे हो तो I think this is a really good initiative, sir.
Sir, मैं भी बच्चों से डे वन से ये कहता हूँ कि देखो बेटा, कोई भी टीचर होगा ना, 7 दिन के अंदर का आपको कोई ऐसा चैप्टर पढ़ा के नहीं चले जाएगा जिससे जेई या नीट क्रैक हो जाएगा।
जी।
हम यहाँ पर आए आपकी लर्निंग पैथोडोलॉजी को और मेथोडोलॉजी को चेंज करने आए हैं, आपका point of view, overview change करने आए हैं कि जेई और NEET why it is important basically, इससे आपके करियर में क्या एकदम से नूरिशमेंट आएगा, आपके करियर में क्या सिग्निफिकेंट पॉइंट पे। मैं तो बच्चों से एक सिंपल सी लाइन बोलता हूँ, बेटा क्या doesn't it sound good कि आप 20 या 21 में आपका 15, 20, 25 लाख का पैकेज है, आप अच्छे इंजीनियर हो या 24 साल की या 23 साल की एज में अच्छे डॉक्टर हो, doesn't it make sense? That makes them feel like very very good. तो वो चीज़ है, एक जील क्रिएट करना हमारा मोटिव है कि बच्चों को यहाँ पढ़ाना नहीं, मोर देन पढ़ाई, मतलब लाइक हम यहाँ पर टीचिंग से ज़्यादा मेंटरशिप करने आए हैं बेसिकली, ताकि प्रोग्राम को इनिशिएट करें तो बच्चे हमारे संग रहे।
पंजाब सरकार की बात करूं, जैसे अभी पंजाब में ये इन्होंने एक किया है, जैसे इनिशिएटिव दिया है, तो वहाँ पे दिल्ली में भी ऐसा कुछ है?
सर बिल्कुल, दिल्ली गवर्नमेंट ने ऑलरेडी ये प्रोग्राम जो पंजाब गवर्नमेंट में हो रहा है, दिल्ली गवर्नमेंट ने आज से कई साल पहले ये प्रोग्राम स्टार्ट कर दिया था। यहाँ पर बच्चों के स्कूल का नाम SOE है, स्कूल ऑफ एमिनेंट है ना।
वहाँ पर एक्चुअली स्कूल के नाम SOSE है। There are around 14 SOSE, school of specialized excellence, in which government hires such kind of teachers in order to help students in order to crack their particular JEE and NEET। जैसे मैं हूँ तो मैं SOSE Rohini Delhi के अंदर as a maths faculty work करता हूँ। तो मेरा यही काम है कि गवर्नमेंट से टाई अप करके बच्चों को, गवर्नमेंट स्कूल के बच्चों को JEE और नीट की पर्टिकुलर प्रैक्टिस करवाना।
ਸੋ ਪੰਜਾਬ ਸਰਕਾਰ ਦਾ ਇੱਕ ਇਤਿਹਾਸਕ ਕਦਮ ਕਿਹਾ ਜਾਵੇਗਾ ਤੇ ਇਹ ਜੋ 600 ਵਿਦਿਆਰਥੀ ਨੇ ਅੰਮ੍ਰਿਤਸਰ ਦੇ ਇਸ ਸਕੂਲ ਆਫ ਐਮੀਨੈਂਸ ਦੇ ਵਿੱਚ ਜੋ ਰਿਹਾਇਸ਼ੀ ਕੈਂਪ ਉਹਨਾਂ ਦੇ ਲਈ ਲਗਾਇਆ ਗਿਆ ਹੈ, ਉਸ ਦੇ ਵਿੱਚ 9 ਦਿਨ ਤੱਕ ਇਹ ਵਿਦਿਆਰਥੀ ਜੋ 11ਵੀਂ ਜਮਾਤ ਦੇ ਵਿਦਿਆਰਥੀ ਨੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜੋ ਮੁਕਾਬਲੇ ਦੀਆਂ ਪ੍ਰੀਖਿਆਵਾਂ ਨੇ ਉਹਨਾਂ ਦੇ ਲਈ ਤਿਆਰੀ ਕਰਨਗੇ ਤੇ ਉਸ ਦੇ ਲਈ ਉਹਨਾਂ ਨੂੰ ਕੋਚਿੰਗ ਜੋ ਹੈ ਮੁਫਤ ਦਿੱਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ। ਤੇ ਇਹ ਵਿਦਿਆਰਥੀ ਇੱਥੇ ਬੜੇ ਖੁਸ਼ ਨਜ਼ਰ ਆ ਰਹੇ ਨੇ ਤੇ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਵਿਦਿਆਰਥੀ ਅੱਗੇ ਚੱਲ ਕੇ ਇਹਨਾਂ ਪ੍ਰੀਖਿਆਵਾਂ ਦੇ ਵਿੱਚ ਬੈਠਣਗੇ ਤੇ ਬਹੁਤ ਸਾਰੇ ਵਿਦਿਆਰਥੀ ਕਾਬਿਲ ਬਣ ਕੇ ਅੱਗੇ ਨਿਕਲਣਗੇ। ਸੋ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।